ਅਮਰਿੰਦਰ ਸਿੰਘ ਸੰਧੂ, ਮੈਂ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਦਿਹਾਤੀ। ਅੱਜ ਸਾਡੇ ਪੰਜਾਬ ਦੇ ਜਨਰਲ ਸੈਕਟਰੀ ਲੱਕੀ ਸੰਧੂ ਤੇ ਸਾਡੇ ਹਲਕਾ ਪ੍ਰਧਾਨ ਮਨੀ ਗਰਗ, ਸਾਰਿਆਂ ਨੇ ਰਲ ਕੇ ਅੱਜ ਪੰਜਾਬ ਸਰਕਾਰ ਦੇ ਉਲਟ ਧਰਨਾ ਦਿੱਤਾ, ਜੋ ਕਿ ਪੰਜਾਬ ਸਰਕਾਰ ਨੇ ਕਾਨੂੰਨ ਵਿਵਸਥਾ ਇੰਨੀ ਕੁ ਵਿਗਾੜੀ ਹੋਈ ਆ ਕਿ ਅੱਜ ਕੋਈ ਵੀ ਵਪਾਰੀ ਆ, ਕੋਈ ਵੱਡਾ ਵਪਾਰੀ ਪੰਜਾਬ ਦੇ ਵਿੱਚ ਵਪਾਰ ਕਰਨ ਤੋਂ ਡਰਦਾ ਆ। ਇੱਥੇ ਅਗਲਾ ਇਹ ਕਹਿੰਦਾ ਵੀ ਇੱਥੇ ਤਾਂ ਅਮੀਰ ਹੋਣਾ ਹੀ ਗੁਨਾਹ ਹੋ ਗਿਆ। ਇਸ ਟਾਈਮ ਕੋਈ ਵੀ ਵਪਾਰੀ ਇੰਨਾ ਡਰਿਆ ਹੋਇਆ ਬਹੁਤ ਜ਼ਿਆਦਾ। ਉਸੇ ਚੀਜ਼ ਤੇ ਲੈਂਦੇ ਹੋਏ ਸਾਡੀ ਯੂਥ ਕਾਂਗਰਸ ਨੇ ਸਾਨੂੰ ਸੁਨੇਹਾ ਦਿੱਤਾ ਕਿ ਹਰੇਕ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਵੇ ਤੇ ਉੱਥੇ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾਵੇ। ਉਸੇ ਤਹਿਤ ਅੱਜ ਅਸੀਂ ਇੱਥੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ ਤੇ ਮੁੱਖ ਮੰਤਰੀ ਦਾ ਪੁਤਲਾ ਫੂਕਣ ਆਏ ਹਾਂ।
ਤੁਹਾਨੂੰ ਪਤਾ ਰੋਜ਼ ਪੰਜਾਬ 'ਚ ਜਿਹੜਾ ਕੁਝ ਹੋ ਰਿਹਾ, ਕੱਲ੍ਹ ਤਰਨ ਤਾਰਨ ਹੋਇਆ, ਜਾਂ ਰੋਜ਼ ਡੇਲੀ ਕੋਈ ਦਿਹਾੜੀ ਵਾਲਾ ਉਹ ਵੀ ਦਿਹਾੜੀ ਕਰਕੇ ਸ਼ਾਮ ਨੂੰ ਜਾਂਦਾ, ਉਹਦੇ ਤੋਂ ਪੈਸੇ ਖੋਹ ਲੈਂਦੇ ਆ। ਦੁਕਾਨ ਵਾਲਾ ਸੁਖੀ ਨਹੀਂ, ਨਾ ਅਮੀਰ ਸੁਖੀ ਆ, ਨਾ ਗਰੀਬ ਸੁਖੀ ਆ, ਸਾਰਾ ਕੁਝ, ਸਾਰਾ ਹੀ ਵਪਾਰ ਹਿੱਲਿਆ ਫਿਰਦਾ। ਆਪਾਂ ਦੇਖਦੇ ਹਾਂ ਰੋਜ਼ ਕੀ ਕੁਝ ਹੋ ਰਿਹਾ, ਲੁੱਟਾਂ ਖੋਹਾਂ, ਵਾਰਦਾਤਾਂ, ਫਾਇਰਿੰਗ, ਫਿਰੌਤੀਆਂ, ਬਸ ਆਹੀ ਆ ਵੀ ਇਸ਼ਤਿਹਾਰੀ ਹੈਗੀ ਆ ਸਰਕਾਰ ਜੀ, ਇਸ਼ਤਿਹਾਰਾਂ ਦੀ ਸਰਕਾਰ ਆ। ਤੁਹਾਨੂੰ ਪਤਾ ਪ੍ਰੈਸ ਨੂੰ ਵੀ ਇਸ਼ਤਿਹਾਰ ਸਾਰਾ ਕੁਝ ਵੀ ਆਹੀ ਆ ਵੀ ਜਿਹੜਾ ਨਹੀਂ ਬੋਲਦਾ ਪੱਤਰਕਾਰ ਉਹਦੀ ਸੰਘੀ ਘੁੱਟ ਦਿੰਦੇ ਆ ਸਰਕਾਰ ਦੇ ਉਲਟ, ਸਾਰਾ ਕੁਝ ਹੀ ਆ।
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ ਤੇ ਮੈਂ ਕਹਿਣਾ ਚਾਹੁੰਦਾ ਵੀ ਅੱਜ ਯੂਥ ਕਾਂਗਰਸ ਦੀ ਟੀਮ ਵੱਲੋਂ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਵੱਲੋਂ, ਹਲਕਾ ਪ੍ਰਧਾਨਾਂ ਵੱਲੋਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ। ਪੰਜਾਬ ਵਿੱਚ ਜਿਹੜੀ ਲਗਾਤਾਰ ਕਾਨੂੰਨ ਦੀ ਵਿਵਸਥਾ ਵਿਗੜਦੀ ਜਾਂਦੀ ਆ, ਨਿੱਤ ਚੋਰੀਆਂ ਡਕੈਤੀਆਂ ਹੋ ਰਹੀਆਂ ਨੇ, ਕਤਲ ਹੋ ਰਹੇ ਨੇ, ਲੁੱਟਾਂ ਖੋਹਾਂ ਆਮ ਹੋ ਗਈਆਂ ਨੇ। ਲੋਕ ਪੰਜਾਬ ਦੇ ਵਿੱਚ ਵਪਾਰ ਕਰਨ ਤੋਂ ਵੀ ਡਰਦੇ ਨੇ, ਜ਼ਿਆਦਾਤਰ ਵਪਾਰੀ ਆਪਦੇ ਕਾਰੋਬਾਰ ਬੰਦ ਕਰਨ ਨੂੰ ਤਿਆਰ ਹੋਏ ਬੈਠੇ ਨੇ, ਇੰਨਾ ਡਰ ਦਾ ਮਾਹੌਲ ਬਣਿਆ ਹੋਇਆ ਵਾ। ਇਸੇ ਕਰਕੇ ਅੱਜ ਸਾਡੀ ਟੀਮ ਵੱਲੋਂ, ਸਾਰੀ ਯੂਥ ਕਾਂਗਰਸ ਦੀ ਟੀਮ ਵੱਲੋਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ ਤਾਂ ਜੋ ਸਰਕਾਰ ਥੋੜ੍ਹੀ ਜਿਹੀ ਸੁਚੇਤ ਹੋਵੇ, ਅਵੇਅਰ ਹੋਵੇ। ਆਮ ਲੋਕਾਂ ਨੇ ਜਿਨ੍ਹਾਂ ਨੇ ਵੋਟਾਂ ਪਾ ਕੇ ਇਹ ਸਰਕਾਰ ਬਣਾਈ ਆ, ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਵੀ ਸਰਕਾਰ ਦੀ ਬਣਦੀ ਆ, ਪਰ ਸਰਕਾਰ ਆਪਦੀ ਐਸ਼ੋ ਗਾਰਤ ਦੇ ਵਿੱਚ ਸੁੱਤੀ ਪਈ ਆ। ਲੋਕਾਂ ਵੱਲ, ਆਮ ਜਨਤਾ ਵੱਲ, ਉਹਨਾਂ ਦੀ ਸੁਰੱਖਿਆ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਅਸੀਂ ਇਹੀ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ, ਸੁੱਤੀ ਸਰਕਾਰ ਨੂੰ ਜਗਾ ਕੇ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਪੰਜਾਬ ਦੇ ਲੋਕ ਆ, ਇਹ ਇਹਨਾਂ ਨੇ ਹੀ ਵੋਟਾਂ ਪਾ ਕੇ ਤੁਹਾਨੂੰ ਅੱਜ ਕੁਰਸੀਆਂ ਤੇ ਬਿਠਾਇਆ ਤੇ ਇਹਨਾਂ ਦੀ ਸੁਰੱਖਿਆ ਵੱਲ ਵੀ ਤੁਸੀਂ ਧਿਆਨ ਦਿਓ, ਨਾ ਕਿ ਆਪਦੇ ਏਸੀ ਕਮਰਿਆਂ ਦੇ ਵਿੱਚ ਐਸ਼ੋ ਆਰਾਮ ਨਾਲ ਬੈਠੋ। ਧੰਨਵਾਦ ਜੀ।
ਮੇਰਾ ਨਾਮ ਲੱਕੀ ਸੰਧੂ ਹੈ ਜੀ, ਮੈਂ ਜਨਰਲ ਸਕੱਤਰ ਪੰਜਾਬ ਯੂਥ ਕਾਂਗਰਸ। ਅੱਜ ਸਾਡੇ ਜਗਰਾਉਂ ਦੇ ਪ੍ਰਧਾਨ ਮਨੀ ਗਰਗ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਅਮਰਿੰਦਰ ਸੰਧੂ ਜੀ, ਸਾਡੇ ਹਲਕਾ ਰਾਏਕੋਟ ਤੋਂ ਪ੍ਰਧਾਨ ਪ੍ਰਦੀਪ ਗਰੇਵਾਲ ਜੀ, ਸਾਡੇ ਹਲਕਾ ਆਪਣੇ ਮੁੱਲਾਂਪੁਰ ਦੇ ਪ੍ਰਧਾਨ ਤਨਵੀਰ ਜੋਧਾ ਜੀ, ਅੱਜ ਇਹ ਸਾਰੇ ਸਮੁੱਚੇ ਸਾਡੇ ਨੌਜਵਾਨ ਜਿੰਨੇ ਨੇ, ਅੱਜ ਯੂਥ ਕਾਂਗਰਸ ਦਾ ਇੱਕ ਮੈਸੇਜ ਸੀਗਾ ਪੂਰੇ ਪੰਜਾਬ ਭਰ ਦੇ ਵਿੱਚ ਕਿ ਹਰ ਐਸਐਸਪੀ ਦਫ਼ਤਰ ਦਾ ਘਿਰਾਓ ਕਰਨਾ, ਹਰ ਐਸਐਸਪੀ ਦਫ਼ਤਰ ਦੇ ਬਾਹਰ ਪੁਤਲਾ ਫੂਕਣਾ, ਕਿਉਂਕਿ ਅੱਜ ਪੰਜਾਬ ਕਾਨੂੰਨ ਵਿਵਸਥਾ ਦਾ ਜੋ ਹਾਲ ਆ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ।
ਅੱਜ ਦਿਨ ਰਾਤ ਮੈਂ ਸਮਝਦਾ ਆਮ ਦੁਕਾਨਦਾਰ ਕੋਈ ਪੰਜਾਬ ਦੇ ਵਿੱਚ ਬਿਜ਼ਨਸ ਨਹੀਂ ਕਰ ਸਕਦਾ। ਲਗਾਤਾਰ ਫਰੌਤੀਆਂ ਦੇ ਫੋਨ, ਲਗਾਤਾਰ ਕਤਲੋਗਾਰਤ ਜੋ ਪੰਜਾਬ ਦੇ ਵਿੱਚ ਹੋ ਰਹੀ ਆ, ਇਦਾਂ ਦਾ ਮਾਹੌਲ ਕਦੇ ਸੁਣਦੇ ਹੁੰਦੇ ਸੀਗੇ ਵੀ ਯੂਪੀ ਦੇ ਵਿੱਚ ਜਾਂ ਬਿਹਾਰ ਦੇ ਵਿੱਚ ਹੁੰਦਾ ਸੀਗਾ। ਅੱਜ ਪੰਜਾਬ ਦਾ ਕੋਈ ਦਿਨ ਇਹੋ ਜਿਹਾ ਲੰਘਦਾ ਨਹੀਂ ਹੈਗਾ ਜਿੱਦਣ 5 ਤੋਂ 7 ਮਰਡਰ ਪੰਜਾਬ ਦੇ ਵਿੱਚ ਨਾ ਹੋਣ। ਅੱਜ ਕਾਨੂੰਨ ਵਿਵਸਥਾ ਦਾ ਇੰਨਾ ਬੁਰਾ ਹਾਲ ਹੋ ਚੁੱਕਿਆ। ਆਮ ਆਦਮੀ ਪਾਰਟੀ ਆ ਜਿਹੜੀ ਵੱਡੇ ਵੱਡੇ ਵਾਅਦੇ ਕਰਕੇ ਆਈ ਸੀਗੀ ਵੀ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੀ ਸੁਰੱਖਿਆ ਕਰਾਂਗੇ। ਅੱਜ ਤੁਸੀਂ ਜੋ ਪੰਜਾਬ ਦੇ ਹਾਲਾਤ ਨੇ ਸਾਰਾ ਮੀਡੀਆ ਭਲਾ ਭਾਂਤ ਜਾਣਦੇ ਹੋ। ਅੱਜ ਰੋਜ਼ ਕਦੇ ਜਗਰਾਉਂ ਦੇ ਵਿੱਚ ਕਤਲ, ਕਦੇ ਚੰਡੀਗੜ੍ਹ ਦੇ ਵਿੱਚ ਕਤਲ, ਕਦੇ ਬਠਿੰਡੇ ਦੇ ਵਿੱਚ ਕਤਲ, ਕਦੇ ਗੁਰਦਾਸਪੁਰ ਦੇ ਵਿੱਚ, ਕਦੇ ਅੰਮ੍ਰਿਤਸਰ ਦੇ ਵਿੱਚ। ਅੱਜ ਸ਼ਾਮ ਨੂੰ ਦੁਕਾਨਦਾਰ ਆਪਣਾ 7 ਵਜੇ ਦੁਕਾਨ ਬੰਦ ਕਰਕੇ ਅਗਲਾ ਕਹਿੰਦਾ ਟਾਈਮ ਨਾਲ ਚਲੇ ਜਾਈਏ, ਇਹ ਨਹੀਂ ਪਤਾ ਵੀ ਕਦੋਂ ਸਾਡੇ ਗੋਲੀਆਂ ਵੱਜ ਜਾਣੀਆਂ। ਇਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਹੋਏ ਪਏ ਨੇ। ਜੇ ਪੰਜਾਬ ਦੇ ਹਾਲਾਤ ਆਮ ਆਦਮੀ ਪਾਰਟੀ ਨਹੀਂ ਠੀਕ ਕਰ ਸਕਦੀ ਤਾਂ ਭਗਵੰਤ ਮਾਨ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਵਾ, ਤਾਂ ਕਾਂਗਰਸ ਪਾਰਟੀ ਨੂੰ ਲੈ ਕੇ ਆਉਣ ਨੂੰ ਲੋਕ ਤਿਆਰ ਨੇ। ਕਦੇ ਵੀ ਅੱਜ ਤੱਕ ਮੈਂ ਆਪਣੇ ਜਦੋਂ ਦੀ ਆਪਣੀ ਹੋਸ਼ ਸੰਭਾਲੀ ਆ 20 ਸਾਲਾਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਕਦੇ ਨਹੀਂ ਦੇਖੇ ਹੈਗੇ। ਅੱਜ ਮੈਂ 92 ਦਾ ਦੌਰ ਹੁੰਦਾ ਸੀ, ਉੱਦਾਂ ਦਾ ਦੌਰ ਆ ਜਿਹੜਾ ਅੱਜ ਪੰਜਾਬ ਦੇ ਵਿੱਚ ਗੁਜ਼ਰ ਰਿਹਾ ਵਾ। ਪੰਜਾਬ ਬਹੁਤ ਮੰਦੇ ਹਾਲਾਤਾਂ ਦੇ ਵਿੱਚ ਆ। ਪੰਜਾਬ ਵੈਸੇ ਪੈਸਿਆਂ ਪੱਖੋਂ ਵੀ ਬਹੁਤ ਪਿਛੜ ਕੇ ਪਿੱਛੇ ਰਹਿ ਗਿਆ। ਪੰਜਾਬ ਦੇ ਉੱਤੇ ਬਹੁਤ ਕਰਜ਼ਾ ਚੜ੍ਹਾਤਾ, ਕਿਉਂਕਿ ਸਿਰਫ 5 ਸਾਲਾਂ ਦੇ ਵਿੱਚ, 4 ਸਾਲਾਂ ਦੇ ਵਿੱਚ ਇਹਨਾਂ ਨੇ ਐਡਵਰਟਾਈਜ਼ਮੈਂਟ ਤੋਂ ਬਿਨਾਂ ਤੇ ਝੂਠੇ ਵਾਅਦਿਆਂ ਤੋਂ ਬਿਨਾਂ ਕੁਝ ਵੀ ਨਹੀਂ ਕੀਤਾ। ਅੱਜ ਤੁਸੀਂ ਕਹਿੰਦੇ ਸੀ ਵੀ ਇਹ ਵੱਡੇ ਵੱਡੇ ਅਸੀਂ ਸਿਕਿਉਰਟੀਆਂ ਨਹੀਂ ਲੈਣੀਆਂ, ਇਹਨਾਂ ਦੇ MLA ਮੈਂ ਸਮਝਦਾ ਵੀ 20-20 25-25 ਗਨਮੈਨ ਲੈ ਕੇ ਫਿਰਦੇ ਨੇ, ਤੇ ਇੱਥੇ ਆਮ ਜਿਹੜੇ ਦੁਕਾਨਦਾਰ ਆ, ਜੇ ਇੱਥੇ ਕੋਈ ਕਿਸੇ ਨੂੰ ਕੋਈ ਥ੍ਰੈਟ ਆ ਜਾਵੇ ਤਾਂ ਉਹਨੂੰ ਕੋਈ ਸਿਕਿਉਰਿਟੀ ਨਹੀਂ, ਉਹਦਾ ਕੋਈ ਹੱਲ ਨਹੀਂ ਹੈਗਾ। ਅੱਜ ਪੰਜਾਬ ਦੇ ਹਾਲਾਤ ਨੇ ਜਿਹੜੇ ਬਹੁਤ ਜ਼ਿਆਦਾ ਮਾੜੇ ਨੇ, ਸੋ ਉਹਦੇ ਖਿਲਾਫ ਸਾਡੀ ਸਮੁੱਚੀ ਯੂਥ ਕਾਂਗਰਸ ਵੱਲੋਂ ਇਹ ਜਿਹੜਾ ਧਰਨਾ ਵਾ ਰੱਖਿਆ ਗਿਆ ਸੀਗਾ।
ਆਉਣ ਵਾਲੇ ਦਿਨਾਂ 'ਚ ਹੋਰ ਅੱਗੇ ਕੀ ਪ੍ਰੋਟੈਸਟ ਹੋਊਗਾ ਜੀ ਫਿਰ?
ਜੇ ਪੰਜਾਬ ਦੀ ਜਿਹੜੀ ਸਰਕਾਰ ਆ ਇਹਨੂੰ ਇਦਾਂ ਦੇ ਹਾਲਾਤ ਰਹੇ ਤਾਂ ਅਸੀਂ ਜਿਹੜਾ ਮੁੱਖ ਮੰਤਰੀ ਨਿਵਾਸ ਆ ਉਹਦਾ ਘਿਰਾਓ ਕਰਾਂਗੇ ਤੇ DGP ਦਫ਼ਤਰ ਦਾ ਘਿਰਾਓ ਕਰਾਂਗੇ। ਪੰਜਾਬ ਛੱਡ ਛੱਡ ਬਾਹਰ ਨੂੰ ਜਾ ਰਹੀ ਆ। ਅਗਲਾ ਹਰੇਕ ਮਾਪਾ ਸੋਚਦਾ ਵਾ ਵੀ ਮੇਰੇ ਬੱਚੇ ਨੂੰ ਯਾਰ ਬਾਹਰ ਭੇਜਿਆ ਜਾਵੇ, ਇੱਥੇ ਮੇਰੇ ਬੱਚੇ ਸੁਰੱਖਿਅਤ ਨਹੀਂ। ਇੱਥੇ ਇਹ ਨਹੀਂ ਪਤਾ ਵੀ ਲੰਘੇ ਜਾਂਦੇ ਤੇ ਕਦੋਂ ਕਿਹਨੇ ਗੋਲੀ ਮਾਰ ਦੇਣੀ ਆ। ਪੰਜਾਬ ਦੇ ਵਿੱਚ ਅਸਲਾ ਤਾਂ ਇਦਾਂ ਹੋ ਗਿਆ ਵਾ ਜਿਵੇਂ ਪੰਜਾਬ ਦੇ ਵਿੱਚ ਫੈਕਟਰੀਆਂ ਲੱਗੀਆਂ ਹੁੰਦੀਆਂ ਨੇ, ਹਰ ਤਰ੍ਹਾਂ ਦਾ ਅਸਲਾ ਮੈਂ ਸਮਝਦਾ ਪੰਜਾਬ ਦੇ ਵਿੱਚ। ਅੱਜ ਤੁਸੀਂ ਮਾਡਰਨ ਤੋਂ ਮਾਡਰਨ ਕਿਤੇ AK-47 ਫੜੀ ਜਾਂਦੀ ਆ, ਕਿਤੇ ਗਲੌਕ, ਕਿਤੇ ਜਗਾਨੇ, ਐਡੇ ਐਡੇ ਵੱਡੇ ਪਿਸਟਲ ਫੜੇ ਜਾਂਦੇ ਨੇ ਜਿਹੜੇ ਕਿ ਪੰਜਾਬ ਪੁਲਿਸ ਫੋਰਸਾਂ ਕੋਲੇ ਹੁੰਦੇ ਨੇ। ਉੱਦਾਂ ਦੇ ਹਥਿਆਰ ਤਾਂ ਗੈਂਗਸਟਰਾਂ ਕੋਲ ਆਏ ਪਏ ਨੇ, ਤੇ ਆਮ ਲੋਕਾਂ ਦੇ ਕਿਸੇ ਦੇ ਜਿਨ੍ਹਾਂ ਨੂੰ ਲੋੜ ਪੈਂਦੀ ਆ ਉਹਨਾਂ ਦੇ ਲਾਇਸੈਂਸ ਨਹੀਂ ਬਣਦੇ ਹੈਗੇ, ਤੇ ਉਹ ਨਾ ਹੀ ਉਹਨਾਂ ਨੂੰ ਕੋਈ ਸਿਕਿਉਰਿਟੀ ਪ੍ਰੋਵਾਈਡ ਹੁੰਦੀ ਆ, ਤੇ ਇਸੇ ਚੀਜ਼ ਦੇ ਵਿੱਚ ਬੰਦਿਆਂ ਦੇ ਜਿਹੜੇ ਕਤਲ ਨੇ ਹੋ ਜਾਂਦੇ ਨੇ। ਸੋ ਅੱਜ ਪੰਜਾਬ ਬਹੁਤ ਹੀ ਜ਼ਿਆਦਾ ਮੰਦੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਿਹਾ ਵਾ। ਸੋ ਇਹ ਪੰਜਾਬ ਨੂੰ ਠੀਕ ਕਰਨ ਵਾਸਤੇ ਸਿਰਫ ਕਾਂਗਰਸ ਪਾਰਟੀ ਦੀ ਸਰਕਾਰ ਆ ਜਿਹੜੀ ਪੰਜਾਬ ਨੂੰ ਮੁੱਢ ਲੀਹਾਂ ਤੇ ਲੈ ਕੇ ਆ ਸਕਦੀ ਆ। ਜਿੰਨਾ 25 ਸਾਲਾਂ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਕਰਜ਼ਾ ਲਿਆ, ਉਹਨਾਂ ਸਿਰਫ 4 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਰਜ਼ਾ ਲੈ ਲਿਆ। ਸਿਰਫ ਇਸ਼ਤਿਹਾਰਾਂ ਤੋਂ ਬਿਨਾਂ ਕੋਈ ਪੰਜਾਬ ਦੀ ਡਿਵੈਲਪਮੈਂਟ, ਤੁਸੀਂ ਮੈਨੂੰ ਕੋਈ ਸੜਕ ਦਿਖਾ ਦਿਓ, ਕੋਈ ਡਿਵੈਲਪਮੈਂਟ ਦਾ ਇੱਕ ਮੈਨੂੰ ਜਗਰਾਉਂ ਦੇ ਵਿੱਚ ਕੋਈ ਕੰਮ ਹੋਇਆ ਦਿਖਾ ਦਿਓ ਵੀ ਡਿਵੈਲਪਮੈਂਟ ਦੀ ਆਹ ਚੀਜ਼ ਹੋਈ ਹੋਈ ਹੈ। ਸਿਵਾਏ ਝੂਠ ਤੋਂ ਕੁਝ ਨਹੀਂ ਕੀਤਾ ਹੈਗਾ। ਸਿਰਫ ਜਿਹੜੀ ਪੰਜਾਬ ਪੁਲਿਸ ਆ ਪੰਜਾਬ ਪੁਲਿਸ ਸਾਡੀ ਬਹੁਤ ਬਹਾਦਰ ਪੁਲਿਸ ਆ, ਅਸੀਂ ਬਹੁਤ ਇਹਨਾਂ ਦੀ ਕਦਰ ਕਰਦੇ ਹਾਂ, ਪਰ ਇਹਨਾਂ ਨੇ ਪੰਜਾਬ ਪੁਲਿਸ ਨੂੰ ਸਾਰਿਆਂ ਨੂੰ ਅੱਜ ਲਾਇਆ ਕਿੱਥੇ ਹੋਇਆ? ਆਪਣੇ ਐਮਐਲਏਆਂ ਦੀਆਂ ਸਿਕਿਉਰਟੀਆਂ ਦੇ ਵਿੱਚ, ਆਪਣੇ ਘਰਾਂ ਦੇ ਬਾਹਰ। ਅੱਜ ਜਿਹੜਾ ਆਮ ਲੋਕ ਨੇ ਉਹ ਬਿਲਕੁਲ ਸੁਰੱਖਿਅਤ ਨਹੀਂ ਹੈ। ਸੋ ਸਾਨੂੰ ਇਹਨਾਂ ਨੂੰ ਜਿਹੜੀ ਫੋਰਸ ਤੋਂ ਸਾਨੂੰ ਖਹਿੜਾ ਛਡਾਉਣਾ ਪਊਗਾ। ਜਿਹੜੀ ਫੋਰਸ ਆ ਜਦੋਂ ਕਾਂਗਰਸ ਪਾਰਟੀ ਦੇ ਹੱਥਾਂ ਦੇ ਵਿੱਚ ਆਈ, ਕਿਉਂਕਿ ਕਾਂਗਰਸ ਪਾਰਟੀ ਦਾ ਬਹੁਤ ਵੱਡਾ ਇੱਕ ਢਾਂਚਾ ਵਾ, ਬਹੁਤ ਪੜ੍ਹੇ ਲਿਖੇ ਤੇ ਕਾਂਗਰਸ ਪਾਰਟੀ ਦੇ ਵਿੱਚ ਜੁਝਾਰੂ ਲੀਡਰ ਨੇ। ਇਹਨਾਂ ਦਾ ਬਿਨਾਂ ਨਾ ਤਾਂ ਕੋਈ ਸਰਕਾਰ ਆਉਣ ਤੋਂ ਪਹਿਲਾਂ ਤਜਰਬਾ ਸੀਗਾ। ਸੋ ਅੱਜ ਜਿਹੜਾ ਪੰਜਾਬ ਆ, ਇਹਨਾਂ ਦਾ ਜਿਹੜੇ ਤਜਰਬੇ ਦਾ ਤੁਸੀਂ ਦੇਖ ਹੀ ਰਹੇ ਹੋ ਵੀ ਖਮਿਆਜਾ ਅੱਜ ਭੁਗਤ ਰਿਹਾ ਵਾ। ਬਦਲਾਅ ਦੇ ਜਿਹੜੇ ਹਾਲਾਤ ਨੇ ਉਹ ਕਿਸ ਦੌਰ ਚੋਂ ਗੁਜ਼ਰ ਰਹੇ ਆ, ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ।